ਰੇਲਵੇ ਸਟੇਸ਼ਨ ਤੋਂ ਵੀ ਕੋਈ ਬੱਚਾ ਜਿਹੜਾ ਟ੍ਰੇਨ ਦੀ ਲਪੇਟ ਵਿੱਚ ਆ ਕੇ ਜਿਹੜਾ ਇੱਥੇ ਬੁੱਢਾ ਨਾਲਾ ਉਹਦੇ ਨੇੜੇ ਉਹਦੀ ਡੈਥ ਹੋ ਗਈ ਆ ਤੇ ਅਸੀਂ ਇਹਦੀ ਕਾਰਵਾਈ ਲਈ ਮੌਕੇ ਤੇ ਪਹੁੰਚੇ।
ਥੱਲੇ ਕਰੋ ਯਾਰ ਥੋੜ੍ਹਾ ਜਿਹਾ। ਜੀ। ਸਰ, ਕੀ ਨਾਮ ਹੈ ਬੱਚੇ ਦਾ, ਕਿੰਨੀ ਉਮਰ ਹੈ?
ਫਿਲਹਾਲ ਸਾਨੂੰ ਬੱਚੇ ਦਾ ਨਾਮ ਅਜੇ ਕਨਫਰਮ ਨਹੀਂ ਹੋਇਆ, ਤਾਂ ਇੰਨਾ ਕੁ ਪਤਾ ਲੱਗਿਆ ਵੀ ਜਿਹੜਾ ਮਹੱਲਾ ਨਾਲ ਆ ਕੁੰਦਨਪੁਰੀ, ਵੀ ਸ਼ਾਇਦ ਉੱਥੇ ਦਾ ਰਹਿਣ ਵਾਲਾ, ਤੇ ਅਸੀਂ ਅੱਗੇ ਕਾਰਵਾਈ ਕਰ
ਜੀ। ਜੀ। ਜੀ।
ਸਰ, ਕਿੰਨੇ ਕੁ ਵਜੇ ਦਾ ਇੰਸੀਡੈਂਟ ਹੈ?
ਮੈਕਸੀਮਮ ਇਹ ਤੋਂ ਲਾ ਲਓ ਅੱਧਾ ਪੌਣਾ ਘੰਟਾ ਪਹਿਲਾਂ।
ਸਰ, ਇਹ ਹਾਦਸਾ ਹੋਇਆ ਕਿੱਦਾਂ? ਇੱਕੋ ਹੀ ਬੱਚਾ ਸੀਗਾ? ਕਿਹੜੀ ਟ੍ਰੇਨ ਸੀ? ਹਾਦਸਾ ਕਿੱਦਾਂ ਹੋਇਆ?
ਟ੍ਰੇਨ ਹਜੇ ਮੈਂ ਤੁਹਾਨੂੰ ਕੋਈ ਕਨਫਰਮ ਨਹੀਂ ਕਹਿ ਸਕਦਾ, ਤੇ ਜਿੰਨਾ ਕੁ ਸਾਨੂੰ ਪਤਾ ਲੱਗਿਆ ਵੀ ਇਹ ਕੋਈ
ਸਿੱਧੂ ਘੁਮਾਈ ਯਾਰ।
ਥੱਲੇ ਕਰ ਲੈ ਯਾਰ।
ਨੰਗਲ ਡੈਮ ਟ੍ਰੇਨ ਸੀਗੀ
ਜੀ।
ਹਾਂ ਬਸ।
ਤੇ ਜਿਹੜੀ ਆਪਣੇ ਇੱਧਰੋਂ ਆਪਣੇ ਜਲੰਧਰ ਤੋਂ ਲੁਧਿਆਣਾ ਸਾਈਡ ਨੂੰ ਜਾ ਰਹੀ ਸੀ, ਤੇ ਬੱਚਾ ਜਿਹੜਾ ਇਹ ਰੇਲਵੇ ਲਾਈਨਾਂ ਕ੍ਰਾਸ ਕਰਦੇ ਸਮੇਂ ਉਸ ਟ੍ਰੇਨ ਦੀ
ਜੀ।
ਫਾਇਦਾ ਹੈਗਾ।
ਲਪੇਟ ਵਿੱਚ।
ਸਰ, ਇਹਦੇ ਨਾਲ ਬੱਚੇ ਇਹ ਹੋਰ ਵੀ ਸੀਗੇ ਜੀ?
ਨਹੀਂ, ਇਹਦੇ ਬਾਰੇ ਮੈਂ ਅਜੇ ਕੁਛ ਕਹਿ ਨਹੀਂ ਸਕਦਾ।
ਨਾਲ ਕਰ ਯਾਰ ਇਹਨੂੰ ਕੀ
ਸਰ, ਕੁਝ ਪਤਾ ਲੱਗਿਆ ਵੀ ਬੱਚਾ ਕਿੱਥੋਂ ਆ ਰਿਹਾ ਸੀ ਤੇ ਕਿੱਥੇ ਜਾ ਰਿਹਾ ਸੀਗਾ?
ਤੇ ਨਹੀਂ, ਇਹੀ ਆ ਵੀ ਬੱਚੇ ਇੱਥੇ ਆਮ ਤੌਰ ਤੇ ਦੇਖੋ ਇਹ ਮਹੱਲਾ ਹੈਗਾ ਦੋਨੇ ਪਾਸੇ, ਇੱਧਰ ਕੁੰਦਨਪੁਰੀ ਆ, ਇੱਧਰ ਸਲੇਮ
ਹੂੰ
ਥੋੜ੍ਹਾ ਥੱਲੇ ਕਰੀ ਯਾਰ।
ਟਾਬਰੀ ਆ, ਤੇ ਬੱਚਾ ਇੱਧਰ ਛੋਟੀ ਉਮਰ ਆ, ਹੋ ਸਕਦਾ ਇੱਧਰ ਕੋਈ ਖਾਣ ਪੀਣ ਲਈ ਚੀਜ਼ ਜਿਵੇਂ ਕੋਈ ਬੀਅਰ ਵਗੈਰਾ ਕੋਈ ਹੋਰ ਲੈ ਲਾ।
ਹੂੰ
ਸਰ, ਮੌਕੇ 'ਤੇ ਡੈਥ ਹੋ ਗਈ ਸੀ ਬੱਚੇ ਦੀ?
ਹਾਂ, ਬੱਚੇ ਦੀ ਮੌਕੇ 'ਤੇ ਡੈਥ ਹੋ ਗਈ।
ਸਰ, ਕਹਿੰਦੇ ਬੋਡੀ ਦੇ ਹਾਲਾਤ ਬੜੇ ਮਾੜੇ ਹੋ ਗਏ ਆ।
ਦੇਖੋ ਜੀ, ਉਹ ਟ੍ਰੇਨ ਦੀ ਲਪੇਟ ਵਿੱਚ ਆਇਆ ਹੈਗਾ ਤੇ ਛੋਟੀ ਉਮਰ ਆ ਬੱਚੇ ਦੀ, ਬੱਚੇ ਨੂੰ ਹੋ ਸਕਦਾ ਵੀ ਬੱਚੇ ਨੇ ਨਾ ਵੀ ਧਿਆਨ ਮਾਰਿਆ ਹੋਵੇ ਤੇ ਟ੍ਰੇਨ ਦੀ ਸੱਟ ਲੱਗੀ ਹੈ ਜੀ, ਇਸ ਕਰਕੇ ਸੱਟ।
ਸਰ, ਘਰਦਿਆਂ ਨੇ ਸ਼ਨਾਖਤ ਕਰ
ਜੋ ਰੇਲਵੇ ਸਟੇਸ਼ਨ ਤੋਂ ਵੀ ਕੋਈ ਬੱਚਾ ਜਿਹੜਾ ਟ੍ਰੇਨ ਦੀ ਲਪੇਟ ਵਿੱਚ ਆ ਕੇ ਜਿਹੜਾ ਇੱਥੇ ਬੁੱਢਾ ਨਾਲਾ ਉਹਦੇ ਨੇੜੇ ਉਹਦੀ ਡੈਥ ਹੋ ਗਈ ਆ ਤੇ ਅਸੀਂ ਇਹਦੀ ਕਾਰਵਾਈ ਲਈ ਮੌਕੇ ਤੇ ਪਹੁੰਚੇ।
ਥੱਲੇ ਕਰੋ ਯਾਰ ਥੋੜ੍ਹਾ ਜਿਹਾ। ਜੀ। ਸਰ, ਕੀ ਨਾਮ ਹੈ ਬੱਚੇ ਦਾ, ਕਿੰਨੀ ਉਮਰ ਹੈ?
ਫਿਲਹਾਲ ਸਾਨੂੰ ਬੱਚੇ ਦਾ ਨਾਮ ਅਜੇ ਕਨਫਰਮ ਨਹੀਂ ਹੋਇਆ, ਤਾਂ ਇੰਨਾ ਕੁ ਪਤਾ ਲੱਗਿਆ ਵੀ ਜਿਹੜਾ ਮਹੱਲਾ ਨਾਲ ਆ ਕੁੰਦਨਪੁਰੀ, ਵੀ ਸ਼ਾਇਦ ਉੱਥੇ ਦਾ ਰਹਿਣ ਵਾਲਾ, ਤੇ ਅਸੀਂ ਅੱਗੇ ਕਾਰਵਾਈ ਕਰ
ਜੀ। ਜੀ। ਜੀ।
ਸਰ, ਕਿੰਨੇ ਕੁ ਵਜੇ ਦਾ ਇੰਸੀਡੈਂਟ ਹੈ?
ਮੈਕਸੀਮਮ ਇਹ ਤੋਂ ਲਾ ਲਓ ਅੱਧਾ ਪੌਣਾ ਘੰਟਾ ਪਹਿਲਾਂ।
ਸਰ, ਇਹ ਹਾਦਸਾ ਹੋਇਆ ਕਿੱਦਾਂ? ਇੱਕੋ ਹੀ ਬੱਚਾ ਸੀਗਾ? ਕਿਹੜੀ ਟ੍ਰੇਨ ਸੀ? ਹਾਦਸਾ ਕਿੱਦਾਂ ਹੋਇਆ?
ਟ੍ਰੇਨ ਹਜੇ ਮੈਂ ਤੁਹਾਨੂੰ ਕੋਈ ਕਨਫਰਮ ਨਹੀਂ ਕਹਿ ਸਕਦਾ, ਤੇ ਜਿੰਨਾ ਕੁ ਸਾਨੂੰ ਪਤਾ ਲੱਗਿਆ ਵੀ ਇਹ ਕੋਈ
ਸਿੱਧੂ ਘੁਮਾਈ ਯਾਰ।
ਥੱਲੇ ਕਰ ਲੈ ਯਾਰ।
ਨੰਗਲ ਡੈਮ ਟ੍ਰੇਨ ਸੀਗੀ
ਜੀ।
ਹਾਂ ਬਸ।
ਤੇ ਜਿਹੜੀ ਆਪਣੇ ਇੱਧਰੋਂ ਆਪਣੇ ਜਲੰਧਰ ਤੋਂ ਲੁਧਿਆਣਾ ਸਾਈਡ ਨੂੰ ਜਾ ਰਹੀ ਸੀ, ਤੇ ਬੱਚਾ ਜਿਹੜਾ ਇਹ ਰੇਲਵੇ ਲਾਈਨਾਂ ਕ੍ਰਾਸ ਕਰਦੇ ਸਮੇਂ ਉਸ ਟ੍ਰੇਨ ਦੀ
ਜੀ।
ਫਾਇਦਾ ਹੈਗਾ।
ਲਪੇਟ ਵਿੱਚ।
ਸਰ, ਇਹਦੇ ਨਾਲ ਬੱਚੇ ਇਹ ਹੋਰ ਵੀ ਸੀਗੇ ਜੀ?
ਨਹੀਂ, ਇਹਦੇ ਬਾਰੇ ਮੈਂ ਅਜੇ ਕੁਛ ਕਹਿ ਨਹੀਂ ਸਕਦਾ।
ਨਾਲ ਕਰ ਯਾਰ ਇਹਨੂੰ ਕੀ
ਤੇ
ਸਰ, ਕੁਝ ਪਤਾ ਲੱਗਿਆ ਵੀ ਬੱਚਾ ਕਿੱਥੋਂ ਆ ਰਿਹਾ ਸੀ ਤੇ ਕਿੱਥੇ ਜਾ ਰਿਹਾ ਸੀਗਾ?
ਨਹੀਂ, ਇਹੀ ਆ ਵੀ ਬੱਚੇ ਇੱਥੇ ਆਮ ਤੌਰ ਤੇ ਦੇਖੋ ਇਹ ਮਹੱਲਾ ਹੈਗਾ ਦੋਨੇ ਪਾਸੇ, ਇੱਧਰ ਕੁੰਦਨਪੁਰੀ ਆ, ਇੱਧਰ ਸਲੇਮ
ਹੂੰ
ਥੋੜ੍ਹਾ ਥੱਲੇ ਕਰੀ ਯਾਰ।
ਟਾਬਰੀ ਆ, ਤੇ ਬੱਚਾ ਇੱਧਰ ਛੋਟੀ ਉਮਰ ਆ, ਹੋ ਸਕਦਾ ਇੱਧਰ ਕੋਈ ਖਾਣ ਪੀਣ ਲਈ ਚੀਜ਼ ਜਿਵੇਂ ਕੋਈ ਬੀਅਰ ਵਗੈਰਾ ਕੋਈ ਹੋਰ ਲੈ ਲਾ।
ਹੂੰ।
ਸਰ, ਮੌਕੇ 'ਤੇ ਡੈਥ ਹੋ ਗਈ ਸੀ ਬੱਚੇ ਦੀ?
ਹਾਂ, ਬੱਚੇ ਦੀ ਮੌਕੇ 'ਤੇ ਡੈਥ ਹੋ ਗਈ।
ਸਰ, ਕਹਿੰਦੇ ਬੋਡੀ ਦੇ ਹਾਲਾਤ ਬੜੇ ਮਾੜੇ ਹੋ ਗਏ ਆ।
ਦੇਖੋ ਜੀ, ਉਹ ਟ੍ਰੇਨ ਦੀ ਲਪੇਟ ਵਿੱਚ ਆਇਆ ਹੈਗਾ ਤੇ ਛੋਟੀ ਉਮਰ ਆ ਬੱਚੇ ਦੀ, ਬੱਚੇ ਨੂੰ ਹੋ ਸਕਦਾ ਵੀ ਬੱਚੇ ਨੇ ਨਾ ਵੀ ਧਿਆਨ ਮਾਰਿਆ ਹੋਵੇ ਤੇ ਟ੍ਰੇਨ ਦੀ ਸੱਟ ਲੱਗੀ ਹੈ ਜੀ, ਇਸ ਕਰਕੇ ਸੱਟ।
ਸਰ, ਘਰਦਿਆਂ ਨੇ ਸ਼ਨਾਖਤ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।